ਕਿਸਾਨ ਜਥੇਬੰਦੀਆਂ ਵੱਲੋਂ ਅੱਜ ਪੰਜਾਬ ਬੰਦ ਦੌਰਾਨ ਸ਼ਹਿਰ ਅਤੇ ਆਸ-ਪਾਸ ਦੇ ਇਲਾਕੇ ਅੰਦਰ ਇਸ ਬੰਦ ਦਾ ਮੁਕੰਮਲ ਤੌਰ ਤੇ ਅਸਰ ਵੇਖਣ ਨੂੰ ਮਿਲ ਰਿਹਾ ਹੈ। ਸ਼ਹਿਰ 'ਚ ਸਮੁੱਚੇ ਬਾਜ਼ਾਰ ਤੇ ਹੋਰ ਕਾਰੋਬਾਰ ਬੰਦ ਨਜ਼ਰ ਆਏ ਨੇ। ਕਿਸਾਨ ਮਜ਼ਦੂਰ ਏਕਤਾ ਜਥੇਬੰਦੀ ਦੇ ਅਨੇਕਾਂ ਆਗੂਆਂ ਵੱਲੋਂ ਇਸ ਧਰਨੇ ਦੀ ਅਗਵਾਈ ਕਰਦੇ ਹੋਏ ਮੰਗ ਕੀਤੀ ਜਾ ਰਹੀ ਹੈ, ਕਿਸਾਨੀ ਮੰਗਾਂ ਮਨਵਾਉਣ ਲਈ ਮਰਨ ਵਰਤ ਤੇ ਬੈਠੇ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਨੂੰ ਬਚਾਉਣ ਲਈ ਕੇਂਦਰ ਸਰਕਾਰ ਤੁਰੰਤ ਕਿਸਾਨੀ ਮੰਗਾਂ ਮੰਨਣ ਦਾ ਐਲਾਨ ਕਰੇ। ਇਹਨਾਂ ਕਿਸਾਨਾਂ ਅੱਗੋਂ ਦੱਸਿਆ ਕਿ ਸਵੇਰੇ 7 ਵਜੇ ਤੋਂ ਸ਼ੁਰੂ ਹੋਇਆ ਇਹ ਬੰਦ ਸ਼ਾਮ 4 ਵਜੇ ਤੱਕ ਜਾਰੀ ਰਹੇਗਾ, ਪਰ ਐਮਰਜੈਂਸੀ ਸੇਵਾਵਾਂ 'ਚ ਕੋਈ ਵਿਘਨ ਨਹੀਂ ਪੈਣ ਦਿੱਤਾ ਜਾਵੇਗਾ। ਜਿਹੜੇ ਲੋਕਾਂ ਨੂੰ ਐਮਰਜੈਂਸੀ ਕਿਧਰੇ ਜਾਣਾ ਪੈ ਰਿਹਾ ਹੈ, ਉਹਨਾਂ ਨੂੰ ਸਫ਼ਰ ਕਰਨ ਤੋਂ ਨਹੀਂ ਰੋਕਿਆ ਜਾ ਰਿਹਾ। ਤਸਵੀਰਾਂ ਬਟਾਲਾ ਰੋਡ ਮਹਿਤਾ ਚੌਂਕ ਦੀਆਂ ਨੇ, ਜਿੱਥੇ ਕਈ ਜਥੇਬੰਦੀਆਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਉੱਥੋਂ ਦੇ ਵਸਨੀਕ ਲੋਕਾਂ ਵੱਲੋਂ ਵੀ ਕਾਫੀ ਸਮਰਥਨ ਮਿਲ ਰਿਹਾ ਹੈ। ਦੱਸ ਦਈਏ, ਵੱਖ-ਵੱਖ ਜਥੇਬੰਦੀਆਂ ਵੱਲੋਂ ਲੋਕ ਇਕੱਠੇ ਹੋਏ ਨੇ ਤੇ ਉਹ ਹਰ ਪਾਸੇ ਇਹ ਦੁਕਾਨਾਂ ਬੰਦ ਦੇਖਣ ਨੂੰ ਮਿਲ ਰਹੀਆਂ ਨੇ। ਇੱਕ ਤਰ੍ਹਾਂ ਦਾ ਘੁਮਾਣ ਰੋਡ, ਜਲੰਧਰ ਰੋਡ, ਬਟਾਲਾ, ਅੰਮ੍ਰਿਤਸਰ ਰੋਡ ਸਾਰੇ ਹੀ ਬੰਦ ਦਿਖੇ ਨੇ। ਆਓ ਤੁਹਾਨੂੰ ਦਿਖਾਉਂਦੇ ਹਾਂ Report Ludhiana ਦੇ ਨਾਲ ਸਤਨਾਮ ਸਿੰਘ ਬਿੱਟੂ ਦੀ ਇਹ ਖਾਸ ਰਿਪੋਰਟ।
ਨੇ ਸਾਨੂੰ ਨਾ ਮਰਨ ਵਰਤੇ ਬਿਠਾ ਦੇਣਾ ਤੇ ਜੇ ਅਸੀਂ ਉੱਥੇ ਚੱਲ ਗਏ ਤੇ ਪਤਾ ਨਹੀਂ ਕੀ ਹੋ ਜਾਣਾ ਵਾ। ਕਈ ਮੇਰੇ ਵੀਰ ਉਹਦੇ ਪਿੱਛੇ ਵੇਖ ਕੇ ਨਾ ਦਲਜੀਤ ਹੋਣਾਂ ਨੂੰ ਖਲੋਤੇ ਨਾ ਉੱਥੇ ਹੀ ਮੁੜ ਜਾਂਦੇ ਆ ਵੀ ਕਿਤੇ ਦਲਜੀਤ ਹੋਣੀਂ ਉਹਨਾਂ ਵਾਸਤੇ ਖਲੋਤੇ ਆ। ਉਹ ਜਦੋਂ ਇੱਥੇ ਆ ਕੇ ਬਹਿੰਦੇ ਫਿਰ ਪਤਾ ਲੱਗਦਾ ਵਾ ਵੀ ਦਲਜੀਤ ਹੋਣੀਂ ਉਹਨਾਂ ਦੀ ਪ੍ਰੋਟੈਕਸ਼ਨ 'ਚ ਖਲੋਤੇ ਆ। ਤੇ ਇੰਨੀਆਂ ਕੁ ਬੇਨਤੀਆਂ ਕਰ ਰਹੇ ਵੀ ਇੱਕ ਤੇ ਸਭ ਤੋਂ ਵੱਡੀ ਏਸ਼ੀਆ ਦੀ ਮੰਡੀ ਦੇਸ਼ ਆਜ਼ਾਦ ਹੋਣ ਤੋਂ ਬਾਅਦ ਅੱਜ ਪਹਿਲੇ ਦਿਨ ਬੰਦ ਹੋਈ ਆ। ਗੂਗਲ ਤੇ ਮੇਰੇ ਭਰਾ ਸਰਚ ਕਰਕੇ ਵੇਖ ਲਿਓ। ਅੱਜ।